ਚਾਚਾ, ਓ ਛੇਤੀ ਚੱਲ, ਘਰ ਤੈਨੂੰ ਜਵਾਬ ਦੇਣ ਵਾਲੇ ਆਏ ਈ ਓ।
ਉਹ ਜਵਾਬ ਦੇਣ ਵਾਲੇ ਨਹੀਂ, ਉਹ ਮੈਨੂੰ ਵੇਖਣ ਵਾਲੇ ਆਏ ਹੋਣੇ ਈ।
ਓ ਚਾਚਾ, ਓ ਪਹਿਲਾਂ ਵੀ ਤੈਨੂੰ ਕਿੰਨੇ ਜਾਣੇ ਵੇਖਣ ਆਏ ਆ, ਸਾਰੇ ਜਵਾਬ ਹੀ ਦੇ ਕੇ ਗਏ ਆ। ਦੇ ਕੇ ਇਹਨਾਂ ਨੇ ਵੀ ਤੈਨੂੰ ਜਵਾਬ ਹੀ ਦੇਣਾ ਵਾ।
ਆ ਜਿਹੜੇ ਰਿਸ਼ਤਾ ਲੈ ਕੇ ਆਏ ਨਾ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਵਾਂ। ਉਹ ਇਹਨਾਂ ਦੀ ਕੁੜੀ ਨਾ ਮੇਰੇ ਨਾਲ ਪੜ੍ਹਦੀ ਰਹੀ ਆ।
ਓਏ ਹੈਂ ਚਾਚਾ, ਕੁੜੀ ਫੇਰ ਵੀ ਮੰਨ ਗਈ ਓਏ।
ਓਏ, ਉਹ ਮੇਰੇ ਕੋਲੋਂ ਥੱਪੜੇ ਨਾ ਖਾ ਲਈਂ। ਉਹ ਜਾ ਕੰਮ ਕਰ ਜਾ ਕੇ ਆਪਣਾ।
ਓ ਚਾਚਾ, ਉਹ ਇੰਨੇ ਮਹਿੰਗੇ ਭਾਅ ਦੇ ਸੇਬ ਹੱਥ 'ਚ ਫੜੀ ਫਿਰਦਾ ਵਾ, ਉਹ ਇਹਨਾਂ ਦਾ ਕੀ ਕਰਨ ਡਿਆ ਵਾ?
ਉਹ ਸੇਬਾਂ ਦਾ ਕੀ ਕਰਨਾ ਵਾ, ਆ ਜਾਨਵਰਾਂ ਨੂੰ ਪਾਉਣ ਡਿਆ ਕਿ ਇਹ ਤਗੜੇ ਕਰਨੇ ਆ।
ਓ ਬੱਲੇ ਓ ਚਾਚਾ, ਉਧਰ ਪਾਪਾ ਖੂਨ ਦੀ ਕਮੀ ਨਾਲ ਮਰ ਚੱਲਿਆ, ਸਾਰਾ ਉਹਦੇ ਵਿੱਚ 5 ਗ੍ਰਾਮ ਤੇ ਖੂਨ ਰਹਿ ਗਿਆ ਤੇ ਤੂੰ ਸੇਬ ਚੂਚਿਆਂ ਨੂੰ ਪਾਈ ਜਾ। ਓ ਚਾਚਾ, ਉਹ ਆ ਤੂੰ ਹੁਣ ਕੀ ਚੂਚੇ ਰੱਖ ਲਿਆ? ਪਹਿਲਾਂ ਤੇਰੇ ਕੋਲ ਬੱਕਰੀਆਂ ਹੁੰਦੀਆਂ ਸੀ, ਉਦੋਂ ਵੀ ਸਾਰਾ ਦਿਨ ਮੇਂਗਣਾਂ ਹੀ ਇਕੱਠੀਆਂ ਕਰਦਾ ਰਹਿਣਾ ਸੀ।
ਓਏ, ਇਹ ਕਾਰੋਬਾਰ ਨਾ ਬੜਾ ਨਫੇ ਵਾਲਾ ਵਾ। ਉਹ ਅਡਾਨੀ ਹੁਣੀ ਵੀ ਨਾ ਪਹਿਲਾਂ ਇਹੋ ਕਾਰੋਬਾਰ ਕਰਦੇ ਹੁੰਦੇ ਸੀ, ਹੁਣ ਵੇਖ ਲਾ ਕਿੱਥੇ ਪਹੁੰਚ ਗਏ ਆ। ਉਹ ਮੈਂ 50 ਚੂਚੇ ਪਾਏ ਆ, ਜਦੋਂ ਇਹ ਆਂਡੇ ਦੇਣ ਡੈ ਪਏ, ਇਹ 100 ਹੋ ਜਾਣਾ, ਜਦੋਂ ਉਹ ਆਂਡੇ ਦੇਣ ਡੈ ਪਏ, ਫਿਰ 200 ਹੋ ਜਾਣਾ, ਫਿਰ ਵੇਖੀਂ ਮੈਂ ਕਿੰਨਾ ਅਮੀਰ ਹੋ ਜਾਣਾ।
ਓ ਜਾ ਚਾਚਾ, ਓ ਤੂੰ ਵੀ ਕੁੱਕੜ ਦਾ ਖੰਭ ਈ ਆ। ਓਏ ਆਂਡੇ ਇਹਨਾਂ ਨੇ ਸਵਾਹ ਦੇਣੇ ਆ ਸਾਰੇ, ਤੇ ਤੂੰ ਕੁੱਕੜ ਚੁੱਕ ਲਿਆ ਵਾ। ਓ ਕੁੱਕੜੀ ਤੇ ਇਹਨਾਂ ਵਿੱਚੋਂ ਇੱਕ ਵੀ ਨਹੀਂ ਆ।